ਚੱਲਦਾ ਚੱਲਦਾ ਕੰਮ ਰੁਕ ਜਾਣਾ, ਬਹੁਤ ਜ਼ਿਆਦਾ ਡਿਪਰੈਸ਼ਨ, ਟੈਨਸ਼ਨ ਦੇ ਵਿੱਚ ਰਹਿਣਾ, ਨੀਂਦ ਆਈ ਜਾਣੀ, ਬਿਨਾਂ ਮਤਲਬ ਤੋਂ ਥਕਾਵਟ ਮਹਿਸੂਸ ਹੋਈ ਜਾਣਾ, ਕੰਮ ਬਹੁਤ ਆਉਂਦਾ ਹੈ ਨਾ ਪਰ ਉਹਨੂੰ ਕਰਨ ਨੂੰ ਮਨ ਨਹੀਂ ਕਰਦਾ। ਇਹ ਸਾਰਾ ਕੁਝ ਕੀ ਹੈ? ਕੀ ਇਹ ਕਾਲ ਚੱਕਰ ਹੈ? ਕੀ ਇਹ ਆਪਣੇ ਕਿਸੇ ਨੇ ਜਾਦੂ ਟੂਣਾ ਤੰਤਰ ਮੰਤਰ ਕਰਾਇਆ ਹੋਇਆ ਜਾਂ ਇਹ ਆਪਣੀ ਬਾਡੀ ਦੇ ਸੰਬੰਧ ਦੇ ਵਿੱਚ ਹੀ ਇਹ ਚੀਜ਼ਾਂ ਨੇਗੀਆਂ? ਆਓ ਅੱਜ ਆਪਾਂ ਤੁਹਾਨੂੰ ਇਸ ਬਾਰੇ ਸਾਰੀ ਜਾਣਕਾਰੀ ਦਿੰਦੇ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿਹੜੇ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਉਂਕਿ ਪੰਜਾਹ ਪਰਸੈਂਟ ਭੈਣ ਭਰਾ ਨੇ ਜਿਨ੍ਹਾਂ ਨੇ ਵੀਡੀਓ ਰੋਜ਼ ਦੇਖਦੇ ਨੇ ਪਰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਆਪਣੀ ਭੈਣ ਲਈ ਇੰਨਾ ਕੁ ਜ਼ਰੂਰ ਕਰ ਲਿਆ ਕਰੋ, ਕਿਉਂਕਿ ਠੀਕ ਹੈ ਜਿਹੜੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਉਹ ਦੇਖ ਲਓ, ਨਹੀਂ ਚੰਗੀ ਲੱਗਦੀ ਤਾਂ ਉਸਨੂੰ ਸਕਿਪ ਕਰ ਲਓ, ਪਰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਦਬਾਉਣਾ, ਕਿਉਂਕਿ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ ਵੀ ਦੀਦੀ ਇਸ ਚੀਜ਼ ਤੇ ਵੀਡੀਓ ਬਣਾਓ, ਮੈਂ ਬਣਾ ਦਿੰਨੀ ਆ ਪਰ ਉਹ ਤੁਹਾਡੇ ਕੋਲੇ ਪਹੁੰਚਦੀ ਨਹੀਂ ਕਿਉਂਕਿ ਤੁਸੀਂ ਨੇ ਬੈਲ ਆਈਕਨ ਦਾ ਬਟਨ ਨਹੀਂ ਦਬਾਇਆ ਹੋਇਆ, ਤਾਂ ਉਸ ਨੂੰ ਵੀ ਪਲੀਜ਼ ਜ਼ਰੂਰ ਪ੍ਰੈਸ ਕਰ ਲਓ। ਤੇ ਦੇਖੋ, ਬਹੁਤ ਭੈਣ ਭਰਾਵਾਂ ਦੇ ਮੈਨੂੰ ਕੱਲ੍ਹ ਵਾਲੀ ਵੀਡੀਓ ਤੇ ਮੈਸੇਜ ਆਏ ਨੇਗੇ ਕਿ ਦੀਦੀ ਸਾਡੇ ਕੋਲੇ ਨਾ ਵੀ ਕੰਮ ਵੀ ਬਹੁਤ ਆਉਂਦਾ ਸੀਗਾ, ਪਰ ਹੁਣ ਪਤਾ ਨਹੀਂ ਕੀ ਹੋਇਆ ਵੀ ਨਾ ਤਾਂ ਕੰਮ ਕਰਨ ਨੂੰ ਮਨ ਕਰਦਾ ਤੇ ਨਾ ਕੰਮ ਹੀ ਆ ਰਿਹਾ। ਦਿਨੋਂ ਦਿਨ ਕੰਮ ਸਾਡਾ ਜਿਹੜਾ ਡਾਊਨ ਹੀ ਹੁੰਦਾ ਜਾਂਦਾ, ਜਿਹੜਾ ਸਰੀਰ ਹੈ ਨਾ ਉਹ ਵੀ ਬਿਲਕੁਲ ਕੰਮ ਕਰਨ ਨੂੰ ਮਨ ਨਹੀਂ ਕਰਦਾ, ਹਰ ਇੱਕ ਚੀਜ਼ ਦੇ ਵਿੱਚ ਘਾਟਾ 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 ਹੀ ਪਈ ਜਾਂਦਾ। ਇਹ ਕੀ ਹੈ? ਦੇਖੋ, ਇਹ ਇੱਕ ਕਾਲ ਚੱਕਰ ਦਾ ਸਮਾਂ ਹੁੰਦਾ, ਜਿਵੇਂ ਕਿ ਆਪਾਂ ਕਹਿੰਦੇ ਵੀ ਕਿ ਸਮਾਂ ਜਿਹੜਾ ਨਾ ਕਈ ਵਾਰੀ ਉਹ ਸਿੱਧੇ ਚ ਉਹਦੇ ਵਿੱਚ ਚੱਲਦਾ ਹੁੰਦਾ। ਹਿੰਦੂ ਧਰਮ ਦੇ ਵਿੱਚ, ਹੋਰ ਧਰਮਾਂ ਦੇ ਵਿੱਚ ਨਾ ਇਹਨੂੰ ਗ੍ਰਹਿ ਚੱਕਰ ਮੰਨਦੇ ਆ, ਕਾਲ ਚੱਕਰ ਮੰਨਦੇ ਆ, ਪਰ ਆਪਣੇ ਸਿੱਖ ਧਰਮ ਦੇ ਵਿੱਚ ਮੰਨਿਆ ਜਾਂਦਾ ਵੀ ਆਪਣੇ ਕਰਮਾਂ ਦਾ, ਜਿਹੜੇ ਆਪਣੇ ਸੰਚਿਤ ਕਰਮ ਨੇ, ਜਿਹੜੇ ਕਿ ਆਪਣੇ ਦੁਰਲੱਭ ਕਰਮ ਨੇ, ਜਿਹੜੇ ਕਿ ਆਪਣੇ ਇਕੱਠੇ ਕੀਤੇ ਹੋਏ ਕਰਮ ਨੇ ਨਾ, ਜਦੋਂ ਉਹ ਆਪਣੇ ਅੱਗੇ ਆਉਣ ਲੱਗ ਜਾਂਦੇ, ਕਹਿੰਦੇ ਮਾੜੇ ਕਰਮ ਜਦੋਂ ਆਪਣੇ ਅੱਗੇ ਆਉਣ ਲੱਗ ਜਾਂਦੇ ਤਾਂ ਉਸ ਟਾਈਮ ਆਪਾਂ ਨੂੰ ਇਹੇ ਜਿਹੀ ਪਰਿਸਥਿਤੀ ਦਾ ਸਾਹਮਣਾ ਕਰਨਾ ਪੈਂਦਾ। ਆਪਾਂ ਕਹਿ ਦਿੰਦੇ ਆ ਵੀ ਇਸ ਜਨਮ 'ਚ ਤਾਂ ਮੈਂ ਕਿਸੇ ਦਾ ਪਾਪ ਨਹੀਂ ਕੀਤਾ, ਮੈਂ ਕੋਈ ਮਾੜਾ ਕਰਮ ਨਹੀਂ ਕੀਤਾ, ਪਰ ਜਿਹੜੇ ਆਪਾਂ ਦੁੱਖ ਭੋਗ ਰਹੇ ਹਾਂ ਨਾ, ਕਈ ਤਾਂ ਤੁਸੀਂ ਦੇਖੇ ਹੋਣਗੇ ਵੀ ਨਾ ਉਹ ਗੁਰਦੁਆਰਾ ਸਾਹਿਬ ਜਾਂਦੇ ਆ, ਨਾ ਉਹਨਾਂ ਦੇ ਘਰ ਦੇ ਵਿੱਚ ਕੋਈ ਅਜਿਹੀ ਗੱਲ ਹੈਗੀ, ਸਾਰੇ ਹਨਾ ਵਧੀਆ ਸੁਖੀ ਨੇ, ਵਧੀਆ ਤੰਦਰੁਸਤ ਨੇ, ਪਰ ਕਈ ਅਜਿਹੇ ਨੇ ਵਿਚਾਰੇ ਜਿਹੜੇ ਦਿਨ ਰਾਤ ਵਾਹਿਗੁਰੂ ਦਾ ਸਿਮਰਨ ਕਰਦੇ ਨੇ, ਪਰ ਉਹਨਾਂ ਨੂੰ ਸਰੀਰਕ ਕਸ਼ਟ ਵੀ ਬਹੁਤ ਨੇ ਤੇ ਉਹਨਾਂ ਦੇ ਘਰ ਦੇ ਵਿੱਚ ਦੁੱਖ ਵੀ ਬਹੁਤ ਹੈਗਾ। ਇਹਦੇ ਪਿੱਛੇ ਬਹੁਤ ਵੱਡੇ ਰਾਜ ਨੇ, ਆਪਾਂ ਇਹਨਾਂ ਨੂੰ ਨਹੀਂ ਸਮਝ ਸਕਦੇ। ਕਹਿੰਦੇ ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰਾ। ਵਾਹਿਗੁਰੂ ਜੀ ਦੇ ਅੱਗੇ ਅਰਦਾਸ ਜੋਦੜੀ ਬੇਨਤੀ ਹੀ ਕਰਨੀ ਹੈ ਤਾਂ ਕਿ ਤੁਸੀਂ ਇਹ ਭਵ ਸਾਗਰ ਦੇ ਵਿੱਚੋਂ ਬਾਹਰ ਨਿਕਲ ਸਕੋ। ਠੀਕ ਹੈ, ਇਹ ਵੀ ਮੈਂ ਤੁਹਾਨੂੰ ਦੱਸੂੰਗੀ ਕਿ ਜਦੋਂ ਆਪਾਂ ਨੇ ਨਾਲ ਵਾਹਿਗੁਰੂ ਜੀ ਆਪਣੀ ਪ੍ਰੀਖਿਆ ਲੈ ਰਹੇ ਨੇ, ਜਿਹੜਾ ਭੈਣ ਭਰਾ ਇਸ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਗਿਆ ਨਾ, ਜਿਵੇਂ ਆਪਾਂ ਪੇਪਰ ਦਿੰਨੇ ਆ ਕਾਲਜ ਦੇ ਵਿੱਚ, ਸਕੂਲ ਦੇ ਵਿੱਚ ਜਾਂਦੇ ਆ, ਬਾਰ-ਬਾਰ ਬਾਰ-ਬਾਰ ਆਪਣੇ ਪੇਪਰ ਹੁੰਦੇ ਆ ਨਾ, ਕਈ ਵਾਰੀ ਆਪਾਂ ਫੇਲ ਵੀ ਹੋ ਜਾਂਦੇ ਆ। ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਦੁਬਾਰਾ ਤੋਂ, ਕਈ ਉੱਥੇ ਹੀ ਛੱਡ ਜਾਂਦੇ ਨੇ ਵੀ ਛੱਡ ਪਰੇ ਕੀ ਕਰਨਾ ਹੁਣ ਪੜ੍ਹਾਈ ਕਰਕੇ, ਉਹ ਉੱਥੇ ਹੀ ਰਹਿ ਜਾਂਦੇ ਨੇ। ਪਰ ਕਈ ਉਦਮ ਕਰਦੇ ਨੇ ਵੀ ਨਹੀਂ ਚਲੋ ਠੀਕ ਹੈ, ਮੇਰੀ ਗਲਤੀ ਕਰਕੇ ਇਹ ਕੰਮ ਹੋਇਆ ਤੇ ਮੈਂ ਅੱਗੇ ਇਹ ਕੰਮ ਕਰਾਂ, ਤਾਂ ਉਹ ਮੰਜ਼ਿਲ ਤੇ ਪਹੁੰਚ ਜਾਂਦੇ ਨੇ। ਮੇਰਾ ਸਮਝਾਉਣ ਦਾ ਮਕਸਦ ਸਿਰਫ ਇਹੀ ਹੁੰਦਾ ਤੁਹਾਨੂੰ।
ਨੀਂਦ, ਡਿਪਰੈਸ਼ਨ, ਬਿਨਾਂ ਕੰਮ ਤੋਂ ਸੁਸਤੀ ਚੜ੍ਹਨੀ, ਕੰਮ ਨੂੰ ਮਨ ਨਾ ਕਰਨਾ, ਜੋ ਮੈਂ ਤੁਹਾਨੂੰ ਅੱਜ ਦੱਸਣ ਲੱਗੀ ਹਾਂ, ਪੂਰਾ ਧਿਆਨ ਨਾਲ ਸੁਣਨਾ, ਇਹ ਚੀਜ਼ ਨੂੰ ਕਰਨਾ ਤੁਸੀਂ ਤਾਂ ਫਿਰ ਦੇਖਿਓ ਤੁਹਾਡੇ, ਮੈਨੂੰ ਜ਼ਰੂਰ ਦੱਸਣਾ ਵੀ ਕਿਹੜੇ ਕਿਹੜੇ ਭੈਣ ਭਰਾਵਾਂ ਨੂੰ ਫਰਕ ਪਿਆ ਤੇ ਕਿਹੜੇ ਕਿਹੜੇ ਨੂੰ ਨਹੀਂ ਪਿਆ। ਸਭ ਤੋਂ ਪਹਿਲਾਂ ਤਾਂ ਜਦੋਂ ਆਪਾਂ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਾਂ, ਆਪਣਾ ਨਹੀਂ ਮਨ ਕਰਦਾ, ਕਈ ਵਾਰੀ ਹੁੰਦਾ ਵੀ ਹੋਰ ਪੈ ਜਾ, ਦਸ ਮਿੰਟ ਹੋਰ ਪੈ ਜਾ, ਸਾਰਿਆਂ ਨਾਲ ਹੀ ਹੁੰਦਾ ਹੈ ਨਾ, ਕਿਉਂਕਿ ਕਹਿੰਦੇ ਹੁੰਦੇ ਨੇ ਵੀ ਕੋਈ ਵੀ ਕੰਮ ਕਰਨ ਲਈ ਨਾ ਆਪਾਂ ਨੂੰ ਥੋੜ੍ਹਾ ਜਿਹਾ ਉੱਦਮ ਕਰਨਾ ਪੈਂਦਾ ਹੈਗਾ। ਤੁਸੀਂ ਨਾ ਕੋਸ਼ਿਸ਼ ਕਰਿਆ ਕਰੋ, ਜਿਵੇਂ ਕਿ ਜਦੋਂ ਆਪਾਂ ਨੂੰ ਹੁੰਦਾ ਨਾ ਵੀ ਹਾਂ ਵੀ ਹਜੇ ਨਾ ਉੱਠੋ, ਹੋਰ ਪੈ ਜਾ, ਉਦੋਂ ਨਾ ਦੋ ਕੁ ਮਿੰਟ ਕੋਸ਼ਿਸ਼ ਕਰਿਆ ਕਰੋ ਵੀ ਚਾਹੇ ਤੁਸੀਂ ਉੱਠ ਕੇ ਨਾ ਬੈਠ ਜਾਓ, ਤੁਹਾਡਾ ਨਹੀਂ ਇਸ਼ਨਾਨ ਕਰਨ ਨੂੰ ਜੀ ਕਰਦਾ, ਬੈੱਡ ਤੋਂ ਉਤਰਨ ਨੂੰ ਨਹੀਂ ਜੀ ਕਰਦਾ ਨਾ, ਤੁਸੀਂ ਇੱਕੋ ਦਮ ਉੱਠ ਕੇ ਨਾ ਦਸ ਮਿੰਟ ਬੈਠ ਜਾਓ। ਉੱਠ ਕੇ ਨਾ ਤੁਸੀਂ ਪੰਜ ਮਿੰਟ ਆਪਣੇ ਬਿਸਤਰ ਤੇ ਜ਼ਰੂਰ ਬੈਠੋ, ਕਿਉਂਕਿ ਇਸ ਚੀਜ਼ ਦੇ ਨਾਲ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲੱਗੇਗੀ। ਚਾਹੇ ਤੁਹਾਡੀ ਅੱਖਾਂ ਬੰਦ ਨੇ, ਨਹੀਂ ਖੁੱਲਦੀਆਂ, ਤਾਂ ਤੁਸੀਂ ਅੱਖਾਂ ਬੰਦ ਕਰਕੇ ਹੀ ਆਪਣੇ ਮਨ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰੋ ਤੇ ਅਰਦਾਸ ਕਰੋ ਕਿ ਵਾਹਿਗੁਰੂ ਜੀ ਮੈਨੂੰ ਅੰਮ੍ਰਿਤ ਵੇਲਾ ਬਖਸ਼ੋ। ਕਿਉਂਕਿ ਜਦੋਂ ਜਿਹਨੂੰ ਅੰਮ੍ਰਿਤ ਵੇਲੇ ਬਖਸ਼ਿਆ ਗਿਆ ਨਾ, ਜਿਹਨੂੰ ਅੰਮ੍ਰਿਤ ਵੇਲੇ ਜਾਗ ਆ ਗਈ, ਤੁਹਾਡਾ ਜਿਹੜਾ ਇਹ ਕਾਲ ਚੱਕਰ ਹੈ ਨਾ, ਜਦੋਂ ਤੁਹਾਡੇ ਮਾੜੇ ਕਰਮ ਹੁੰਦੇ ਨੇ ਨਾ, ਤੁਹਾਨੂੰ ਉਹ ਸੁਲਾਉਂਦਾ। ਕਹਿੰਦੇ ਜ਼ਿਆਦਾ ਨੀਂਦ, ਡਿਪਰੈਸ਼ਨ, ਟੈਨਸ਼ਨ ਮੇਨ ਕਾਰਨ ਇਹੀ ਹੈਗਾ, ਕਿਉਂਕਿ ਆਪਾਂ ਨੂੰ ਨਾ ਬੇਵਜ੍ਹਾ ਤੋਂ ਕਈ ਵਾਰੀ ਟੈਨਸ਼ਨ ਹੋਈ ਜਾਂਦੀ ਹੁੰਦੀ ਹੈ, ਬਸ ਉਹਦੇ ਨਾਲ ਫਿਰ ਆਪਾਂ ਸਾਰਾ ਦਿਨ ਸੁੱਤੇ ਰਹਿੰਦੇ ਹਾਂ। ਕਹਿੰਦੇ ਜਿਹੜੇ ਸੁੱਤੇ ਨੇ ਨਾ, ਉਹਨਾਂ ਦੇ ਕਰਮ ਵੀ ਭਾਗ ਵੀ ਸੌਂ ਜਾਂਦੇ ਨੇ। ਅੱਗੇ ਜਿਹੜੀਆਂ ਮਾਤਾਵਾਂ ਭੈਣਾਂ ਹੁੰਦੀਆਂ ਸੀਗੀਆਂ, ਉਹ ਨਾ ਸਾਢੇ ਤਿੰਨ ਚਾਰ ਵਜੇ ਉੱਠ ਕੇ ਮਧਾਣੀ ਪਾਉਂਦੀਆਂ ਸੀਗੀਆਂ, ਆਪਦੀ ਹੱਥੀਂ ਮਿਹਨਤ ਸਾਰਾ ਕੰਮ ਕਰਦੀਆਂ ਸੀਗੀਆਂ, ਖਾਂਦੇ ਪੀਂਦੇ ਘਰਾਂ ਦਾ ਵਧੀਆ ਵਧੀਆ ਹਨਾ ਹੁੰਦੇ। ਅੱਜ ਕੱਲ੍ਹ ਆਪਾਂ ਸ਼ਾਮ ਨੂੰ ਵੀ ਬਾਹਰੋਂ ਖਾ ਕੇ ਪੈ ਜਾਂਦੇ ਹਾਂ, ਕਿਉਂਕਿ ਪਤਾ ਨਹੀਂ ਕਿਹਦੇ ਬਈਆਂ ਦੇ ਹਨਾ ਕਿੱਦਾਂ ਦੇ ਹੱਥਾਂ ਦਾ ਬਣਿਆ ਹੁੰਦਾ ਨਾ ਉਹ, ਜਿਹਦੇ ਕਹਿੰਦੇ ਜਿਸ ਤਰ੍ਹਾਂ ਦਾ ਆਪਾਂ ਭੋਜਨ ਗ੍ਰਹਿਣ ਕਰਦੇ ਨਾ, ਭੋਜਨ ਖਾਂਦੇ ਹਾਂ, ਉਸੇ ਤਰੀਕੇ ਦੀ ਆਪਣੀ ਬਿਰਤੀ ਹੁੰਦੀ ਹੈਗੀ। ਤੁਸੀਂ ਨਾ ਕਦੇ ਸੋਚ ਦੇਖਿਓ, ਅਜਮਾ ਕੇ ਦੇਖਿਓ, ਜਦੋਂ ਕਿਸੇ ਅਜਿਹੇ ਘਰ ਦੇ ਤੁਸੀਂ ਜਾਓਗੇ ਨਾ ਜਿੱਥੇ ਬਿਲਕੁਲ ਪਰਮਾਤਮਾ ਦਾ ਨਾਮ ਨਾ ਲੈਤਾ ਜਾਂਦਾ ਹੋਵੇ ਨਾ, ਉਸ ਘਰ ਦਾ ਭੋਜਨ ਛਕੋਗੇ ਨਾ ਤਾਂ ਤੁਹਾਨੂੰ ਨਾ ਤੇਜ਼ਾਬ ਬਣਨਾ, ਸਿਰ ਦਰਦ ਹੋਣਾ, ਘਬਰਾਹਟ ਹੋਣੀ, ਘਰ 'ਚ ਕਲੇਸ਼, ਲੜਾਈ ਝਗੜਾ, ਇਦਾਂ ਦੇ ਤੁਹਾਡੇ ਨਾਲ ਕਾਰਨ ਬਣਨਗੇ ਬਣਨਗੇ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਵੀ ਮਹਾਂਪੁਰਸ਼ ਨਾ ਬਹੁਤ ਘਰਾਂ ਦਾ ਭੋਜਨ ਨਹੀਂ ਛਕਦੇ ਹੁੰਦੇ, ਇਹ ਵਿੱਚ ਨਾ ਰਾਜ ਨੇ ਇਸਦੇ। ਤੇ ਜਿਸ ਘਰ ਦੇ ਵਿੱਚ ਨਾ ਨਾਮ ਸਿਮਰਨ ਜਪਿਆ ਜਾਂਦਾ ਹੋਵੇ, ਤੁਸੀਂ ਉਸ ਘਰ ਦਾ ਭੋਜਨ ਛਕ ਕੇ ਦੇਖਿਓ ਨਾ, ਤੁਹਾਨੂੰ ਇੱਕ ਅਲੱਗ ਜਿਹੀ ਨਾ ਮਿਠਾਸ, ਇੱਕ ਅਲੱਗ ਜਿਹੀ ਨਾ ਤ੍ਰਿਪਤੀ ਆਊਗੀ, ਅਲੱਗ ਜਿਹਾ ਤੁਹਾਡੇ ਮਨ ਨੂੰ ਨਾ ਸ਼ਾਂਤੀ ਆਊਗੀ। ਤੇ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਇਹ ਚੀਜ਼ ਲੱਗਦੀ ਹੈ ਨਾ, ਤਾਂ ਜੇ ਮੈਂ ਜਿਹੜਾ ਮੈਂ ਤੁਹਾਨੂੰ ਦੱਸਿਆ ਅੰਮ੍ਰਿਤ ਵੇਲੇ ਇਹ ਜਿਹੜੀ ਜ਼ਰੂਰ ਕਰਨੀ। ਤੇ ਸ਼ਾਮ ਨੂੰ ਸੌਣ ਵੇਲੇ, ਸ਼ਾਮ ਨੂੰ ਸੌਣ ਵੇਲੇ ਤੁਸੀਂ ਨੇ ਕੀ ਕਰਨਾ, ਅੱਧਾ ਗਲਾਸ ਦੁੱਧ ਦਾ ਗਰਮ ਕਰ ਲੈਣਾ, ਉਹਦੇ ਵਿੱਚ ਇੱਕ ਹਰੀ ਇਲਾਇਚੀ ਤੇ ਥੋੜੀ ਜਿਹੀ ਸੌਂਫ ਪਾਉਣੀ ਹੈ। ਤੇ ਇੱਕ ਕੋਸ਼ਿਸ਼ ਕਰਨੀ ਹੈ ਕਿ ਤੁਸੀਂ ਘੱਟੋ ਘੱਟ ਨੌ, ਸਾਢੇ ਨੌ, ਦਸ ਵਜੇ ਦੇ ਕਰੀਬਨ ਸੌਂ ਜਾਓ। ਕਈ ਵਾਰੀ ਹੁੰਦਾ ਵੀ ਮੈਨੂੰ ਨੀਂਦ ਨਹੀਂ ਆਉਂਦੀ, ਮੈਂ ਸਾਰੀ ਰਾਤ ਰਾਤ ਨਾ ਇਦਾਂ ਹੀ ਹੋ ਰਹੀ ਹਾਂ, ਤਾਂ ਤੁਸੀਂ ਨਾ ਇੱਕ ਗਿੱਲਾ ਕੱਪੜਾ ਕਰਕੇ ਆਪਣੀਆਂ ਅੱਖਾਂ ਦੇ ਉੱਪਰ ਰੱਖੋ ਤੇ ਉਦੋਂ ਬੈਠ ਕੇ ਤੁਸੀਂ ਨਾ ਚੌਪਈ ਸਾਹਿਬ ਜੀ ਦਾ ਪਾਠ ਕਰੋ, ਕਿਉਂਕਿ ਜਿਸ ਘਰ ਦੇ ਵਿੱਚ ਜੇ ਉਹ ਇਨਸਾਨ ਚੌਪਈ ਸਾਹਿਬ ਜੀ ਦਾ ਪਾਠ ਕਰਨ ਲੱਗ ਜਾਂਦਾ, ਉਸ ਦੇ ਮਨ ਦੇ ਵਿੱਚ ਕੋਈ ਵੀ ਵਿਕਾਰ ਨਹੀਂ।
ਤੇ ਉਹਦਾ ਕੰਮ ਵੀ ਚੱਲਦਾ, ਕਿਉਂਕਿ ਕੰਮ ਦਾ ਇੱਕੋ ਦਮ ਰੁਕ ਜਾਣਾ, ਕੰਮ ਦਾ ਇੱਕੋ ਦਮ ਠੱਪ ਹੋ ਜਾਣਾ, ਘਰ ਦੇ ਵਿੱਚ ਬਿਨਾਂ ਮਤਲਬ ਤੋਂ ਲੜਾਈ ਝਗੜਾ, ਕਲੇਸ਼, ਬਿਮਾਰੀਆਂ ਦਾ ਆਉਣਾ ਆਪਣੇ ਮਾੜੇ ਕਰਮਾਂ ਦਾ ਹੀ ਚੱਕਰ ਹੈ। ਇਸੇ ਨੂੰ ਹੀ ਕਾਲ ਚੱਕਰ ਆਪਾਂ ਕਹਿ ਦਿੰਦੇ ਆਂਗੇ। ਇਹਦੇ ਵਿੱਚ ਅਗਰ ਤੁਸੀਂ ਨਾ ਜਾਦੂ ਟੋਣੇ, ਤੰਤਰਾਂ ਮੰਤਰਾਂ 'ਚ ਫਸ ਗਏ, ਫਿਰ ਤੁਸੀਂ ਨਹੀਂ ਨਿਕਲ ਸਕਦੇ। ਇਹ 'ਚ ਵਿੱਚੋਂ ਨਿਕਲਣ ਦਾ ਮੇਨ ਕਾਰਨ ਜੋ ਮੈਂ ਤੁਹਾਨੂੰ ਕੱਲ ਵਾਲੀ ਵੀਡੀਓ ਵਿੱਚ ਵੀ ਦੱਸਿਆ ਕਿ ਘਰ ਦੇ ਵਿੱਚ ਗੂਗਲ ਦੀ ਧੂਫ ਜ਼ਰੂਰ ਦਿਆ ਕਰੋ ਸਾਰੇ ਭੈਣ ਭਰਾ। ਇੱਕ ਤੁਸੀਂ ਕਰ ਸਕਦੇ ਹੋ, ਜਿਵੇਂ ਕਿ ਹੁਣ ਦੀਵਾਲੀ ਤੱਕ ਨਾ ਸਾਰੇ ਭੈਣ ਭਰਾ ਖਾਸ ਇਹ ਚੀਜ਼ ਨੂੰ ਜ਼ਰੂਰ ਕਰਿਓ ਤੁਸੀਂ, ਜਿੱਥੇ ਵੀ ਤੁਸੀਂ ਜੋਤ ਧੂਫ ਕਰਦੇ ਹੋ, ਚਾਹੇ ਤੁਸੀਂ ਪਹਿਲਾਂ ਨਾ ਜੋਤ ਲਗਾਉਣੇ ਹੋ ਚਾਹੇ ਨਹੀਂ ਲਗਾਉਂਦੇ, ਚਾਹੇ ਤੁਸੀਂ ਪਹਿਲਾਂ ਨਾ ਨਹੀਂ ਲਗਾਉਂਦੇ, ਤਾਂ ਤੁਸੀਂ ਦੀਵਾਲੀ ਤੱਕ ਨਾ ਹਰ ਰੋਜ਼ ਆਪਣੇ ਘਰ ਜੋਤ ਲਗਾਉਣ ਦਾ ਮਤਲਬ ਦੇਖੋ ਹੁੰਦਾ ਵੀ ਘਰ ਦੇ ਵਿੱਚ ਨਾ ਪੋਜ਼ਿਟਿਵਿਟੀ ਲਿਆਉਣੀ, ਗੂਗਲ ਦੀ ਧੂਫ ਦੇਣੀ ਤੇ ਘਰ ਦੇ ਵਿੱਚ ਜੋਤ ਲਗਾਉਣੀ। ਜਿੰਨੀਆਂ ਵੀ, ਕਿਉਂਕਿ ਜਿੰਨੀਆਂ ਮਾੜੀਆਂ ਸ਼ਕਤੀਆਂ ਨੇ ਨਾ, ਉਹ ਘਰ ਦੇ ਵਿੱਚ ਜਿੰਨੇ ਨੈਗੇਟਿਵਿਟੀ ਹੁੰਦੀ ਹੈ ਨਾ, ਘਰ ਦੇ ਵਿੱਚ ਗੁੱਸਾ ਆਈ ਜਾਣਾ, ਕੰਮ ਨੂੰ ਮਨ ਨਾ ਕਰਨਾ, ਇਹ ਚੀਜ਼ਾਂ ਇਸੇ ਕਰਕੇ ਨੇਗੀਆਂ। ਤੇ ਦੂਸਰਾ, ਤੁਹਾਡੀ ਜਿਹੜੀ ਬਾਡੀ ਹੈ ਨਾ, ਇਹਦੇ ਵਿੱਚ ਬੀ ਬਾਰਾਂ ਤੇ ਵਿਟਾਮਿਨ ਡੀ ਤੇ ਆਇਰਨ ਦੀ ਬਹੁਤ ਘਾਟ ਪੈ ਰਹੀ ਹੈ। ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਇਦਾਂ ਲੱਗਦਾ ਨਾ, ਦੇਖੋ ਹਰ ਇੱਕ ਚੀਜ਼ ਨੂੰ ਨਾ ਆਪਾਂ ਇੱਧਰ ਨਾਲ ਜਾਇਆ ਕਰੀਏ ਵੀ ਸਾਡੇ ਘਰ ਦੇ ਵਿੱਚ ਪਤਾ ਨਹੀਂ ਕਿਸੇ ਨੇ ਕੋਈ ਇਦਾਂ ਕਰਵਾਤੀ ਹੋਣੀ ਹੈ ਚੀਜ਼, ਇਹਨੂੰ ਥੋੜਾ ਜਿਹਾ ਨਾ ਪੋਜ਼ਿਟਿਵ ਵੀ ਲਿਆ ਕਰੋ। ਸਭ ਤੋਂ ਪਹਿਲਾਂ ਤੁਸੀਂ ਬੀ ਬਾਰਾਂ ਦੀ ਦਵਾਈ, ਇੱਕ ਗੋਲੀ ਆਉਂਦੀ ਹੈ, ਮੈਂ ਤੁਹਾਨੂੰ ਉਹਦਾ ਨਾਮ ਵੀ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦੂੰਗੀ, ਜਿਹੜੇ ਜਿਹੜੇ ਭੈਣ ਭਰਾ ਨੇ ਲੈਣੀ ਹੈ। ਉਹਨੂੰ ਲਗਾਤਾਰ ਤੁਸੀਂ ਨੇ ਚਾਰ ਮਹੀਨੇ ਖਾਣਾ। ਜਿਵੇਂ ਕਿ ਸਾਰਾ ਦਿਨ ਆਪਾਂ ਐ ਸੁਸਤ ਜੇ ਬੈਠੇ ਰਹਿੰਦੇ ਆ ਵੀ ਉਹੀ ਸੋਚੀ ਜੇ ਜਾਣਾ, ਡਿਪਰੈਸ਼ਨ ਜਾਂ ਪਾਗਲਪਣ ਵਾਂਗੂ ਹੋਣਾ, ਜਾਂ ਆਪਾਂ ਚੀਜ਼ ਰੱਖ ਕੇ ਭੁੱਲ ਜਾਣੀ, ਜ਼ਿਆਦਾ ਨੀਂਦ ਆਉਣੀ, ਕੰਮ ਨੂੰ ਮਨ ਨਾ ਕਰਨਾ ਨਾ, ਗੁੱਸਾ ਚੜੀ ਜਾਣਾ, ਇਹ ਸਾਰੇ ਬੀ ਬਾਰਾਂ ਦੀ ਘਾਟ ਦੇ ਲੱਛਣ ਨੇ। ਠੀਕ ਹੈ ਵੀ ਥੋੜਾ ਬਹੁਤਾ ਜਿਵੇਂ ਆਪਾਂ ਕਹਿੰਦੇ ਨੈਗੇਟਿਵਿਟੀ, ਜਾਦੂ ਟੂਣਾ, ਤੰਤਰ ਮੰਤਰ, ਇਦਾਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ, ਪਰ ਉਹ ਤੁਸੀਂ ਜਿਵੇਂ ਆਪਣੇ ਘਰ ਦੇ ਵਿੱਚ ਪਾਠ ਸਿਮਰਨ ਕਰੋ, ਜੋ ਧੂਫ ਲਗਾਓ, ਤੁਹਾਨੂੰ ਇਦਾਂ ਦੀਆਂ ਚੀਜ਼ਾਂ ਤੋਂ ਬਿਲਕੁਲ ਆਰਾਮ ਮਿਲੂਗਾ। ਤੇ ਇੱਕ ਬੀ ਬਾਰਾਂ ਦੀ ਜਿਹੜੀ ਘਾਟ ਹੈ ਨਾ, ਇਸੇ ਕਰਕੇ ਹੀ ਜਿਹੜਾ ਬੱਚਿਆਂ ਦਾ ਯਾਦਦਾਸ਼ਤ ਕਮਜ਼ੋਰ ਹੋਣੀ, ਬਹੁਤ ਜ਼ਿਆਦਾ ਇਹ ਚੀਜ਼ਾਂ ਦਾ ਹੋਏਗਾ। ਤੇ ਇੱਕ ਵਿਟਾਮਿਨ ਡੀ, ਵਿਟਾਮਿਨ ਡੀ ਦੇ ਇੱਕ ਪਾਊਚ ਆਉਂਦੇ ਨੇ, ਇੱਕ ਸ਼ਾਟ ਆਉਂਦੇ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ, ਹਫਤੇ 'ਚ ਇੱਕ ਲੈਣਾ ਹੈ ਉਹ ਤੁਸੀਂ ਨੇ। ਬਾਕੀ ਆਪਣੇ ਖਾਣ ਦੇ ਵਿੱਚ, ਭੋਜਨ ਦੇ ਵਿੱਚ ਜਿਵੇਂ ਖੀਰਾ, ਹਰੀਆਂ ਸਬਜ਼ੀਆਂ ਹੋ ਗਈਆਂ ਤੇ ਡਰਾਈ ਫਰੂਟ ਦੇ ਵਿੱਚ ਬਦਾਮ ਹੋ ਗਏ, ਪਿਸਤਾ ਹੋ ਗਿਆ, ਕਾਜੂ ਹੋ ਗਿਆ, ਇਹ ਜਰਾ ਸਾਰਾ ਕੁਝ ਤੁਸੀਂ ਕਰੋ ਤਾਂ ਦੇਖਿਓ ਤੁਹਾਡਾ ਬਾਡੀ ਹੈ ਜਿਹੜੀ ਹੈ ਨਾ, ਜਿਵੇਂ ਮੈਂ ਤੁਹਾਨੂੰ ਲਾਈਵ ਦੇ ਵਿੱਚ ਜਿਹੜੀ ਡਾਈਟ ਦੱਸੀ ਹੈ ਨਾ, ਜਿਹੜੀਆਂ ਮੇਰੀਆਂ ਭੈਣਾਂ ਨੂੰ ਲੱਗਦਾ ਵੀ ਸਾਡਾ ਕੰਮ ਨੂੰ ਮਨ ਨਹੀਂ ਕਰਦਾ, ਸਾਰਾ ਦਿਨ ਸੁਸਤੀ ਰਹਿੰਦੀ ਹੈ, ਟੈਨਸ਼ਨ ਰਹਿੰਦੀ ਹੈ ਨਾ ਸਾਨੂੰ, ਵੀ ਉਹ ਚੀਜ਼ ਨਾ ਤੁਸੀਂ ਬਣਾ ਕੇ ਖਾਣ ਲੱਗੋ ਤਾਂ ਤੁਸੀਂ ਦੇਖੋ, ਤੁਸੀਂ ਕਹੋਗੇ ਵੀ ਐਦਾਂ ਲੱਗਦਾ ਵੀ ਜਿਵੇਂ ਕਿਸੇ ਨੇ ਨਾ ਮੇਰੇ ਅੰਦਰ ਬੋਡੀ ਦੇ ਵਿੱਚ ਨਾ ਐਨਰਜੀ ਭਰਤੀ ਹੁੰਦੀ ਹੈ। ਇਹ ਛੋਟੀ ਛੋਟੀਆਂ ਗੱਲਾਂ ਹੁੰਦੀਆਂ ਨੇ, ਆਪਾਂ ਇਹਨਾਂ ਵੱਲ ਧਿਆਨ ਨਹੀਂ ਦਿੰਦੇ, ਇਸੇ ਕਰਕੇ ਆਪਾਂ ਨਾ ਪੁੱਠੇ ਪਾਸੇ ਜ਼ਿਆਦਾ ਚੱਲ ਜਾਂਦੇ ਆਂਗੇ। ਮੈਨੂੰ ਜਿਹੜੀਆਂ ਵੀਡੀਓ ਬਣਾਉਣੀਆਂ ਪੈਂਦੀਆਂ ਨੇ ਦੂਸਰੀਆਂ ਵੀ, ਉਹ ਮੈਂ ਤਾਂਹੀਓ ਕਹਿੰਦੀ ਨੇ ਵੀ ਅਗਰ ਤੁਸੀਂ ਆਪਣੇ ਘਰ ਦੇ ਵਿੱਚੋਂ ਨੈਗੇਟਿਵਿਟੀ ਦੂਰ ਕਰ ਲਓਗੇ, ਵਾਹਿਗੁਰੂ ਜੀ ਦਾ ਸਿਮਰਨ ਕਰਨ ਲੱਗ ਜਾਓਗੇ, ਤਾਂ ਤੁਹਾਡੇ ਆਪਣੇ ਆਪ ਹੀ ਭਾਗ ਖੁੱਲ ਜਾਣੇ ਆ।
ਇੱਕ ਨਾ ਜੇ ਤੁਸੀਂ ਚਾਹੁੰਦੇ ਹੋ ਵੀ ਸਾਡੇ ਬੱਚੇ ਨੇ ਜਿਹੜੇ ਇਸ ਕਾਲ ਦੇ ਚੱਕਰ ਦੇ ਵਿੱਚ ਫਸ ਚੁੱਕੇ ਨੇ, ਸਾਡੇ ਬੱਚੇ ਸਾਡੀ ਗੱਲ ਨਹੀਂ ਮੰਨਦੇ, ਨਸ਼ਿਆਂ 'ਚ ਲੱਗ ਚੁੱਕੇ ਨੇ, ਸਾਡੇ ਘਰ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ, ਹਨਾ, ਸਾਰੇ ਭੈਣ ਭਰਾਵਾਂ ਦਾ ਅੱਜ ਕੱਲ ਹਾਹਾਕਾਰ ਮੱਚੀ ਪਈ ਹੈ ਸਾਰੇ ਪਾਸੇ, ਤਾਂ ਤੁਸੀਂ ਨਾ ਜਾਪ ਸਾਹਿਬ ਘਰ ਦੇ ਵਿੱਚ ਚਾਹੇ ਬੱਚੇ ਨੂੰ ਕਹੋ ਵੀ ਪੜਿਆ ਕਰੇ, ਜਾਂ ਤੁਸੀਂ ਦੇਖੋ ਸਿਰਫ ਪੰਦਰਾਂ ਦਸ ਮਿੰਟ ਦਾ ਹੁੰਦਾ ਹੈ, ਆਪਾਂ ਉਹਨਾਂ ਕੁ ਟਾਈਮ ਵੀ ਨਹੀਂ ਕੱਢ ਸਕਦੇ, ਫਿਰ ਨਹੀਂ ਆਪਾਂ ਜੀਵਨ ਦੇ ਵਿੱਚ, ਕਿਉਂਕਿ ਮਾੜੇ ਕਰਮਾਂ ਨੂੰ ਆਪਾਂ ਗੁਰਬਾਣੀ, ਆਪਾਂ ਸਿਮਰਨ ਦੇ ਨਾਲ ਹੀ ਚੰਗੇ ਕਰਮਾਂ ਦੇ ਵਿੱਚ ਬਦਲ ਸਕਦੇ ਹਾਂ। ਨਹੀਂ ਤੁਹਾਡੇ ਕੋਲੇ ਹੋਰ ਕੋਈ ਰਸਤਾ ਨਹੀਂ ਹੈਗਾ, ਨਹੀਂ ਤਾਂ ਫਿਰ ਤੁਸੀਂ ਇਸੇ ਘੁੰਮਣ ਘੇਰੀ ਦੇ ਵਿੱਚ, ਇਸੇ ਕਾਲ ਚੱਕਰ ਦੇ ਵਿੱਚ ਫਸ ਕੇ ਖਤਮ ਹੋ ਜਾਓਗੇ। ਆਪਣੀ ਨੀਂਦ ਹੈ ਨਾ ਜਿਹੜੀ, ਉਹਨੂੰ ਸੀਮਿਤ ਰੱਖੋ। ਕਹਿੰਦੇ ਹੁੰਦੇ ਨੇ, ਕਹਿੰਦੇ ਨੀਂਦ, ਲੜਾਈ ਤੇ ਲੱਸੀ ਨੂੰ ਜਿੰਨਾ ਮਰਜ਼ੀ ਵਧਾ ਲਓ, ਭੁੱਖ ਨੂੰ ਓਨੀ ਵਧੀ ਜਾਊਗੀ। ਤਾਂ ਸਭ ਤੋਂ ਮੇਨ ਕਾਰਨ ਇਹੀ ਹੈਗਾ ਕਿ ਤੁਸੀਂ ਕੋਸ਼ਿਸ਼ ਕਰਿਆ ਕਰੋ, ਜਿਹੜੀ ਮੈਂ ਤੁਹਾਨੂੰ ਡਾਈਟ ਦੱਸੀ ਹੈ ਉਹ ਲਵੋ, ਬੀ ਟਵੈਲਵ ਦੀ ਗੋਲੀ ਲਵੋ ਤੇ ਵਿਟਾਮਿਨ ਡੀ ਦੀ ਲਵੋ, ਜਿੰਨੀ ਵੀ ਤੁਹਾਡੀ ਸੁਸਤੀ ਹੈ, ਜਿੰਨੀ ਤੁਹਾਡੀ ਨੈਗੇਟਿਵਿਟੀ ਹੈ ਉਹ ਚਲੀ ਜਾਵੇਗੀ। ਤੇ ਜੋਤ ਤੇ ਧੂਫ ਆਪਣੇ ਘਰ ਦੇ ਵਿੱਚ ਲਗਾਉਣੀ ਸ਼ੁਰੂ ਕਰੋ। ਤੇ ਇੱਕ ਨਾ ਜਾਪ ਸਾਹਿਬ ਦਾ ਪਾਠ ਹੈ, ਜਾਪ ਸਾਹਿਬ ਦੇ ਵਿੱਚ ਨਾ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਹੈ, ਪੂਰਾ ਜਾਪ ਸਾਹਿਬ ਹੀ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀ ਹੈ ਕਿ ਵਾਹਿਗੁਰੂ ਜੀ, ਜਿਹੜੇ ਭੈਣ ਭਰਾ ਸਵੇਰੇ ਪੰਜ ਬਾਣੀ ਦਾ ਨਿਤਨੇਮ ਕਰਦੇ ਨਾ, ਪਿਆਰ ਨਾਲ ਕਰਿਆ ਕਰੋ। ਚਾਹੇ ਤੁਸੀਂ ਨਾ ਪਹਿਲਾਂ ਇੱਕ ਦਿਨ ਜਪਜੀ ਸਾਹਿਬ ਜੀ ਦਾ ਕਰ ਲਓ, ਦੂਸਰੇ ਦਿਨ ਨਾ ਤੁਸੀਂ ਚੌਪਈ ਜਾਪ ਸਾਹਿਬ ਕਰ ਲਓ, ਤੀਸਰੇ ਦਿਨ ਚੌਪ ਹੈ ਨਾ ਆਨੰਦ ਸਾਹਿਬ ਕਰ ਲਓ, ਵੀ ਇਦਾਂ ਵੀ ਕਰ ਲਓਗੇ ਨਾ ਤੁਸੀਂ ਤਵ ਪ੍ਰਸਾਦ ਸਵਈਏ, ਤੇ ਉਹਦੇ ਨਾਲ ਨਾ ਬਸ ਪਿਆਰ ਨਾਲ ਕਰੋ। ਇਹ ਨਹੀਂ ਹੈਗਾ ਵੀ ਹਨਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਇਦਾਂ ਪਾਠ ਕਰਦੇ ਆਪਾਂ ਆਪਾਂ ਫਿਰ ਕਹਿੰਦੇ ਵੀ ਮੈਂ ਤਾਂ ਨਿਤਨੇਮ ਕਰਦਾ, ਮੈਨੂੰ ਕੋਈ ਫਲ ਨਹੀਂ ਮਿਲਦਾ, ਤਾਂਹੀਓ ਨਹੀਂ ਮਿਲਦਾ ਹੈਗਾ। ਕਿੱਥੇ ਉਹਨੂੰ ਪਿਆਰ ਨਾਲ ਕਰਨਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨ ਹੋਵਈ। ਇਦਾਂ ਵੀ ਕਰ ਸਕਦੇ ਹੋ, ਜਾਂ ਫਿਰ ਤੁਸੀਂ ਨਾ ਸੰਪਟ ਲਾ ਕੇ ਵੀ ਕਰ ਸਕਦੇ ਹੋ, ਸੋਚੈ ਸੋਚ ਨ ਹੋਵਈ ਵਾਹਿਗੁਰੂ। ਤੇ ਇਦਾਂ ਦੀ ਚੀਜ਼ਾਂ ਦੇ ਹੁਣ ਦੇਖੋ ਐਂ ਪਾਠ ਕਰਨਾ ਆਪਾਂ, ਇੱਕ ਆਪਾਂ ਕਰਨਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ, ਵੀ ਇਹਦਾ ਦੇਖੋ ਨਾ ਤਾਂ ਤੁਹਾਨੂੰ ਕੋਈ ਆਨੰਦ ਆਵੇ, ਨਾ ਤੁਹਾਨੂੰ ਇਸਦਾ ਕੋਈ ਫਲ ਮਿਲੇ ਨਾ। ਤਾਂ ਇਹੀ ਚੀਜ਼ ਹੈ ਕਿ ਆਪਾਂ ਨੇ ਮਨ ਜਿਹੜੇ ਟੈਨਸ਼ਨ ਡਿਪਰੈਸ਼ਨ ਨਾ ਇੱਕ ਆਪਾਂ ਨਾ ਜ਼ਰੂਰਤਾਂ ਲੋੜ ਤੋਂ ਵੱਧ ਵਧਾ ਰੱਖੀਆਂ ਨੇ, ਇਸੇ ਕਰਕੇ ਆਪਣੇ ਘਰਾਂ ਦੇ ਵਿੱਚ ਲੜਾਈ ਝਗੜੇ ਨਾ ਬੇਵਜ੍ਹਾ ਤੋਂ ਛੋਟੀ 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 ਗੱਲ ਤੋਂ ਹੁੰਦੇ ਨੇ। ਉਸ ਚੀਜ਼ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤੇ ਇਹ ਚੀਜ਼ ਦੇ ਵਿੱਚ ਨਾ ਬਿਲਕੁਲ ਨਾ ਫਸਿਓ ਵੀ ਹਾਂ ਅਸੀਂ ਉੱਥੇ ਦਸ ਹਜ਼ਾਰ ਦੇ ਆਵਾਂਗੇ ਜਾਂ ਅਸੀਂ ਉੱਥੋਂ ਧਾਗੇ ਤਵੀਤ ਕਰਾ ਲਿਆਵਾਂਗੇ, ਸਾਡੇ ਘਰ ਦੇ ਵਿੱਚ ਇਹ ਚੀਜ਼। ਜਿੰਨਾ ਟਾਈਮ ਤੁਸੀਂ ਖੁਦ ਉਦਮ ਨਹੀਂ ਕਰਦੇ ਨਾ, ਜਿੰਨਾ ਟਾਈਮ ਤੁਹਾਨੂੰ ਕਿਤੇ ਪੈਸਾ ਖਰਾਬ ਕਰਨ ਦੀ ਲੋੜ ਨਹੀਂ। ਠੀਕ ਹੈ ਵੀ ਹੁੰਦਾ ਨਾ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਇੱਕ ਤਾਂ ਦਰਦ ਦੀ ਗੋਲੀ ਲੈ ਲਈ, ਇੱਕੋ ਦਮ ਆਪਣਾ ਦਰਦ ਬੰਦ ਹੋ ਗਿਆ। ਇੱਕ ਆਪਾਂ ਨੂੰ ਹੁੰਦਾ ਵੀ ਹੈਮੋਪੈਥੀ ਦੀ ਦਵਾਈ ਲੈ ਲਈ, ਵੀ ਉਹਦੇ ਨਾਲ ਹੌਲੀ ਹੌਲੀ ਆਪਾਂ ਨੂੰ ਉਹ ਅੰਦਰੋਂ ਬਿਮਾਰੀ ਖਤਮ ਕਰਦੀ ਹੈ। ਇਹੀ ਸਿਮਰਨ ਹੈ, ਤਾਂ ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੀ ਕਿਸੇ ਵੀ ਭੈਣ ਭਰਾ ਨੂੰ ਨਾ ਨਾ ਫਰਕ ਪਵੇ, ਜਿਵੇਂ ਆਪਾਂ ਨੂੰ ਹੁੰਦਾ ਵੀ ਪਾਠ ਕਰਨ ਵੇਲੇ ਮੈਨੂੰ ਬਹੁਤ ਭੈਣ ਭਰਾਵਾਂ ਦੇ ਮੈਸੇਜ, ਮੈਨੂੰ ਦੀ ਨੀਂਦ, ਗਰਮੀ ਹੈਗੀ, ਤੁਸੀਂ ਨਾ ਇੱਕ ਕਾਟਨ ਦਾ ਰੂੰ ਦਾ ਫੰਬਾ ਲੈ ਕੇ ਨਾ ਸਰੋਂ ਦੇ ਤੇਲ ਦੇ ਵਿੱਚ ਡਿਪ ਕਰਕੇ ਆਪਣੇ ਸਿਰ ਦੇ ਵਿੱਚ ਰੱਖੋ, ਇੱਕ ਨਾ ਗਿੱਲਾ ਕੱਪੜਾ ਕਰਕੇ ਆਪਣੇ ਨਾ ਸਿਰ ਦੇ ਉੱਪਰ ਬੰਨਿਆ ਕਰੋ। ਉਹਦੇ ਨਾਲ ਨਾ ਤਾਂ ਤੁਹਾਨੂੰ ਨੀਂਦ ਆਵੇ, ਨਾ ਤੁਹਾਨੂੰ ਟੈਨਸ਼ਨ ਤੇ ਡਿਪਰੈਸ਼ਨ ਨੂੰ ਵੀ ਬਹੁਤ ਜ਼ਿਆਦਾ ਫਰਕ ਪਵੇਗਾ। ਇੱਕ ਜਿਹੜਾ ਮੈਂ ਖੀਰੇ ਵਾਲਾ ਪਾਣੀ ਦੱਸਿਆ ਸੀ, ਡਿਟੌਕਸ ਵਾਟਰ, ਉਹ ਤੁਸੀਂ ਜ਼ਰੂਰ ਪੀਆ ਕਰੋ। ਦੇਖੋ, ਇਹ ਆਪਣੀ ਬਾਡੀ ਨੂੰ ਤੁਸੀਂ ਖਿਆਲ ਰੱਖੋਗੇ ਨਾ, ਫੇਰ ਹੀ ਆਪਾਂ ਕਮਾਈ ਕਰ ਸਕਦੇ ਹਾਂ। ਤੇ ਦੂਸਰਾ ਨਾ ਬੇਵਜ੍ਹਾ ਤੋਂ ਟੈਨਸ਼ਨਾਂ, ਬੇਵਜ੍ਹਾ ਤੋਂ ਕਰਨਾ, ਦੇਖੋ ਸੋਚ ਕਹਿੰਦੇ ਚਿੰਤਾ ਤੇ ਚੀਖਾ ਇੱਕ ਬਰਾਬਰ ਹੈ। ਤਾਂ ਪਲੀਜ਼ ਆਪਣੇ ਆਪ ਨੂੰ ਪਿਆਰ ਕਰੋ, ਫੇਰ ਹੀ ਆਪਾਂ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਹਨਾ ਅੱਗੇ ਲਿਜਾ ਸਕਦੇ ਹਾਂ। ਤੇ ਵਾਹਿਗੁਰੂ ਜੀ ਦੇ ਲੜ ਲੱਗੋ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।